ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ JK Dairy Farm Jamuana ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਜਮੂਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਆ ਰਹੇ ਹਾਂ। ਮੇਰਾ ਆਪਣਾ ਹੀ ਪਿੰਡ ਹੈ ਇਹ, ਤੇ ਇਸ ਘਰੋਂ ਪਹਿਲਾਂ ਵੀ ਦੋ ਤਿੰਨ ਵੀਡੀਓ ਬਾਈ ਦੀਆਂ ਬਣਾਈਆਂ ਆਪਾਂ, ਤੇ ਅੱਜ ਫਿਰ ਬਾਈ ਨੇ ਇੱਕ ਗਾਂ ਵਿਕਾਊ ਕੀਤੀ ਹੈ, ਕਿਉਂਕਿ ਦੋ ਗਾਈਆਂ ਇੱਧਰ ਪਹਿਲਾਂ ਬਾਈ ਕੋਲੇ ਸੱਜਰ ਹੈਗੀਆਂ, ਸੂਈਆਂ ਹੋਈਆਂ, ਇਹਨਾਂ ਦੇ ਬੱਚੇ ਉਧਰ ਖੜੇ ਆ। ਤੇ ਇੱਕ ਆਹ ਗਾਂ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਸੂਣ ਵਾਲੀ ਹੈ। 5-7 ਦਿਨ ਬਾਕੀ ਪਏ ਆ ਇਹਦੇ ਵਿੱਚ। ਬਾਕੀ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਦੋ ਕੁ ਇੱਧਰ ਵਹਿੜਾਂ ਬਾਈ ਕੋਲੇ, ਮਗਰ ਇਹ ਤਿਆਰ ਹੋ ਰਹੀਆਂ। ਪੰਜ ਚਾਰ ਪਸ਼ੂ ਰੱਖਦਾ ਹੁੰਦਾ ਇਹ, ਤਿਆਰ ਕਰ ਲੈਂਦਾ, ਦੁੱਧ ਵੀ ਪਾਉਂਦਾ ਤੇ ਜਿਹੜਾ ਪਸ਼ੂ ਐਕਸਟਰਾ ਹੁੰਦਾ ਉਹਨੂੰ ਫਿਰ ਇਹ ਸੇਲ ਕਰ ਦਿੰਦਾ। ਪਹਿਲਾਂ ਵੀ ਇੱਕ ਦੋ ਗਾਈਆਂ ਬਾਈ ਨੇ ਆਪਣੀ ਚੈਨਲ ਤੇ ਵੀਡੀਓ ਬਣਾ ਕੇ ਵੇਚੀਆਂ। ਸਤਿ ਸ੍ਰੀ ਅਕਾਲ ਵੀ ਗੱਗੂ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ?
ਠੀਕ ਠਾਕ ਜੀ, ਵਧੀਆ।
ਵੇਚ ਗਈਆਂ ਸੀ ਗਾਈਆਂ ਪਹਿਲਾਂ ਵਾਲੀਆਂ?
ਹਾਂ ਬਾਈ, ਵੇਚ।
ਵਧੀਆ ਰੇਟ ਤੇ?
ਵਧੀਆ ਵਧੀਆ।
ਠੀਕ ਹੈ, ਦੁੱਧ ਚੰਗੇ ਦੁੱਧ ਵਾਲੀਆਂ ਸੀ ਉਹ ਵੀ, ਹੈ ਨਾ?
32 32, 33 33 ਲੀਟਰ ਦੁੱਧ ਆ ਬਾਈ।
ਹਾਂ ਦੋਸਤੋ, ਇਹ ਦੁੱਧ ਜਿਹੜਾ ਗਾਈਆਂ ਹੋਰ ਵੀ ਪਾ ਸਕਦੀਆਂ, ਕਿਉਂਕਿ ਬਾਈ ਜਿਹੜਾ ਨਾ ਸਾਈਲੇਜ ਨਹੀਂ ਪਾਉਂਦਾ, ਕਿ ਸਾਈਲੇਜ ਬਿਨਾਂ ਗਾਈਆਂ ਦੁੱਧ ਨਹੀਂ ਦਿੰਦੀਆਂ। ਮੈਂ ਤੁਹਾਨੂੰ ਦਿਖਾ ਦਿੰਦਾ, ਤੂੜੀ ਆ ਤੇ ਹਰਾ ਵਿੱਚ ਬਰਸੀਮ ਰਲਾਇਆ ਹੋਇਆ। ਇਹਦੇ ਨਾਲ ਪਸ਼ੂ ਦਾ ਪੂਰਾ ਜਿਹੜਾ ਡਰਾਈ ਮੈਟਰ ਨਹੀਂ ਹੁੰਦਾ ਗਾ। ਜੇ ਇਹੀ ਗਾਈਆਂ ਨੂੰ ਮਤਲਬ ਸਾਈਲੇਜ ਪਵੇ ਤੇ ਉਹਦੇ 'ਚ ਦਾਣਾ ਰਲਾਇਆ ਜਾਵੇ, ਪੂਰਾ ਡਰਾਈ ਮੈਟਰ ਕੀਤਾ ਜਾਵੇ, ਤਾਂ ਇਹ 40 ਪਲੱਸ ਵਾਲੀਆਂ ਗਾਈਆਂ ਤੇ ਫਿਰ ਵੀ ਬਾਈ ਹਰੇ ਦੇ ਨਾਲ ਜਿਹੜਾ 30 32 ਕਿਲੋ ਦੁੱਧ ਚੋ ਰਿਹਾ ਹੈ। ਗੱਗੂ, ਕਿੰਨੇ ਕੁ ਦਿਨ ਰਹਿੰਦੇ ਇਸ ਗਾਂ ਦੇ?
7 ਦਿਨ ਰਹਿੰਦੇ ਬਾਈ।
ਠੀਕ ਹੈ, ਕਿਹੜਾ ਸੀਮਨ ਲੱਗਿਆ?
ਇਹਦੇ ਅਮੁਲ ਦਾ ਸੀਮਨ ਲੱਗਿਆ।
ਅਮੂਲ ਦਾ। ਨੰਬਰ ਯਾਦ ਹੈ?
ਨਹੀਂ, ਨੰਬਰ ਨਹੀਂ ਯਾਦ। ਵੈਸੇ ਲਿਖਿਆ ਪਿਆ ਕਾਪੀ ਤੇ।
ਅੱਛਾ, ਕਾਪੀ ਤੇ ਰਿਕਾਰਡ ਮਿਲ ਜੂਗਾ ਨਾ?
ਹਾਂ, ਰਿਕਾਰਡ ਮਿਲ ਜੂਗਾ ਬਾਈ।
ਹਾਂ, ਕਿਉਂਕਿ ਪ੍ਰੋਪਰ ਰਿਕਾਰਡ ਹੋਵੇ ਤਾਂ ਫਿਰ ਗਾਂ ਅੱਗੇ ਨੂੰ ਸੌਖਾ ਹੋ ਜਾਂਦਾ ਨਾ, ਇਨਬਰੀਡਿੰਗ ਨਹੀਂ ਹੁੰਦੀ ਗੀ।
ਹੂੰ ਹੂੰ
ਤੇ ਕਿੰਨਾ ਕੁ ਦੁੱਧ ਹੈ ਇਹਦਾ?
ਇਹਦਾ 32 33 ਲੀਟਰ ਦੁੱਧ ਦੇ ਦਿੱਤੇ।
ਸੂਆ ਕਿੰਨਵਾਂ ਹੁਣ ਸੂਣਾ ਨੇ?
ਇਹ ਤੀਜਾ ਸੂਆ ਸੂਣਾ ਬਾਈ ਹੁਣ।
ਤੀਜਾ ਸੂਆ ਸੂਣਾ, 32 33 ਕਿਲੋ। ਘਰ ਦੀ ਹੈ ਨਾ ਵੈੜ ਇਹ?
ਹਾਂ, ਘਰ ਦੀ ਵੈੜ ਆਪਣੀ।
ਠੀਕ ਹੈ, ਤੇ ਰੇਟ ਆਪਾਂ ਫੋਨ ਤੇ ਕਰਾਂਗੇ?
ਫੋਨ ਤੇ ਕਰਾਂਗੇ ਬਾਈ, ਫੋਨ ਤੇ।
ਠੀਕ ਹੈ, ਤੇ ਤੋਰ ਤੋਰ ਲਈਏ ਮਾੜਾ ਜਿਹਾ ਇਹਨੂੰ। ਕੋਈ ਨਹੀਂ, ਉੱਧਰ ਜਾਊਗੀ ਅੰਦਰ। ਲਓ ਵੀ ਦੋਸਤੋ, ਹੁਣ ਤੁਸੀਂ ਦੇਖ ਲਓ ਅੱਡਰ ਵਗੈਰਾ। ਥਣ ਮੈਂ ਕੋਲੇ ਕਰਕੇ ਦਿਖਾ ਦੂੰਗਾ ਚਾਰੇ। ਆਹ ਬੱਚੇ ਕੀ ਹੈ, ਵੱਛਾ ਆਹ?
ਹਾਂ ਬਾਈ, ਬੱਚਾ।
ਤੇ ਆਹ ਵੀ ਵੱਛਾ ਹੀ ਆ?
ਹਾਂ, ਬੱਚਾ ਹੀ ਦੇ।
ਅੱਛਾ, ਐਤਕੀ ਵੱਛੇ ਦੇ ਤੇ ਹੈ ਦੋਨਾਂ ਗਾਈਆਂ ਨੇ। ਦੋ ਗਾਈਆਂ ਹੋਰ ਆ ਬਾਈ ਕੋਲੇ ਇੱਧਰ, ਇਹ ਵੀ ਸੱਜਰ ਸੂਈਆਂ। ਤਿੰਨ ਗਾਈਆਂ ਹੋ ਜਾਣਗੀਆਂ, ਇੱਕ ਬਾਈ ਕਹਿੰਦਾ ਮੈਂ ਵੇਚਣੀ ਆ। ਦੋ ਵਹਿੜਾਂ ਉਧਰ ਪਰਾਂ ਖੜੀਆਂ। ਥਣ ਵਗੈਰਾ ਵਿਖਾ ਦਈਏ ਹੁਣ। ਇਧਰੋਂ ਦੇਖ ਲਓ, ਮੂਹਰਲੇ ਥਣ ਵੱਡੇ ਆ ਇਹਦੇ, ਹਨਾ? ਗਾਈਆਂ ਦੇ ਮੂਹਰਲੇ ਵੱਡੇ ਹੁੰਦੇ ਆ। ਚੌਰਸਾ ਥਣ ਤਾਂ ਵਿਰਲੇ ਆ ਥਣ, ਉਹ ਵੀ ਇਧਰੋਂ ਵੀ ਦਿਖਾ ਦਈਏ। ਲਓ ਜੀ, ਦੂਸਰੇ ਪਾਸੋਂ ਵੀ ਦਿਖਾ ਦਿੰਦੇ ਆ।
ਲੋ ਵੀ, ਜਮਾਂ ਕੋਲੋਂ ਕਰਕੇ ਦਿਖਾ ਦੇ ਥਣ ਆਪਾਂ। ਬੰਨ੍ਹ ਲਾ ਗੱਗੂ ਹੁਣ ਇਹਨੂੰ। ਵੈਸੇ ਇਹ ਗਾਂ ਜਿਹੜੀ ਹੈ ਚੰਗੇ ਦੁੱਧ ਵਾਲੀ ਹੈ, ਵਜਨ ਵੀ ਚੰਗਾ ਬਣਾਇਆ ਗਾਂ ਨੇ ਤੇ ਮੇਰੇ ਹਿਸਾਬ ਨਾਲ।
ਗਰਮੀ ਬਹੁਤ ਘੱਟ ਮੰਨਦੀ ਬਾਈ ਇਹ।
ਅੱਛਾ, ਗਰਮੀ ਘੱਟ ਮੰਨਦੀ ਹੈ ਇਹ।
ਬਿਲਕੁਲ ਹੀ ਘੱਟ ਮੰਨਦੀ। ਦੂਜੀਆਂ ਸਾਰੀਆਂ ਹੁੰਕਾਂ ਲੱਗ ਪੈਂਦੀਆਂ, ਇਹ ਨਹੀਂ ਜਮਾਂ ਹੀ ਨਹੀਂ।
ਠੀਕ ਹੈ। ਤੇ ਫੀਡ ਤੁਸੀਂ ਘਰ ਦੀ ਬਣਾ ਕੇ ਪਾਉਣੇ ਆ ਕਿ ਮੁੱਲ ਦੀ?
ਘਰ ਦੀ ਬਾਈ।
ਘਰ ਦੀ ਆਪ ਬਣਾਉਣੇ ਹੋ?
ਹਾਂਜੀ।
ਠੀਕ ਹੈ, ਫੀਡ ਬਾਈ ਘਰ ਦੀ ਬਣਾਉਂਦਾ। ਤਾਂ ਠੀਕ ਹੈ ਦੋਸਤੋ, ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।